ਹਾਂਜੀ ਮਿੱਤਰੋ, ਹਾਜ਼ਰ ਹਾਂ ਇੱਕ ਹੋਰ ਫਨੀ ਤੇ ਘੈਂਟ ਦੇ ਕਮੈਂਟਾਂ ਵਾਲੀ ਵੀਡੀਓ ਲੈ ਕੇ। ਸਭ ਤੋਂ ਪਹਿਲਾਂ ਤੁਸੀਂ ਇਹ ਵੱਖਰੇ ਅੰਦਾਜ਼ ਦੇ ਗੱਭਰੂ ਮੁਟਿਆਰਾਂ ਦੀ ਵੀਡੀਓ ਦੇਖੋ, ਫੇਰ ਪੜਾਂਗੇ ਇਹਦੇ ਫਨੀ ਤੇ ਘੈਂਟ ਦੇ ਕਮੈਂਟ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना।
ਹੱਡ ਪੈਰ ਭਾਵੇਂ ਟੁੱਟ ਜੇ, ਪਰ ਕੈਟ ਵਾਕ ਨਹੀਂ ਰੁਕਣੀ ਚਾਹੀਦੀ।
No, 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 no.
ਜੇ ਹਨੀ ਸਿੰਘ ਆ ਵੀਡੀਓ ਦੇਖ ਲੈਂਦਾ, ਉਹਨੇ ਦੁਬਾਰੇ ਬਿਮਾਰ ਹੋ ਜਾਣਾ ਸੀ।
No, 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 no.
ਮੈਨੂੰ ਲੱਗਦਾ ਅੰਦਰ ਬੱਖੀ ਵੜ ਬੈਠਾ, ਜਿਹੜੀ ਤੋਰੀ ਬਦਲ ਗਈ। ਸਲੋ ਮੋਸ਼ਨ ਨਹੀਂ, ਮੈਨੂੰ ਲੂਜ਼ ਮੋਸ਼ਨ ਲੱਗੇ ਲੱਗਦੇ ਆ ਇਹਨੂੰ।
ਮੁੰਡਿਆਂ ਨੂੰ ਚੜ੍ਹਦੀ ਠਾਰੀ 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 ਉਹਦੀ।
ਮੈਨੂੰ ਲੱਗਿਆ ਵਿੱਚ ਹੱਗ ਲਿਆ ਇਹਨੇ। ਪੰਪ ਸਟੀਲ ਦੀ ਬੋਕੀ ਵਾਲਾ ਵੱਜਿਆ ਲੱਗਦਾ।
ਲਿਖ ਕੇ ਜ਼ਿੰਦਗੀ ਪੰਨਿਆਂ ਤੇ ਮਹਿਫਿਲ ਵਿੱਚ ਗਾਉਂਦਾ ਰਿਹਾ।
ਇੱਕ ਹੋਰ ਤਿਤਲੀ ਵਾਲੀ ਕੁੜੀ ਆ ਗਈ।
No, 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 no.
ਇਹਦੇ ਸਿਰ ਨੂੰ ਚੜ ਗਿਆ ਪੱਦ।
ਤੂੰ ਲਾਰੇ ਲਾਉਂਦੀ ਰਹੀ ਓਏ ਹੋਏ ਹੋਏ ਤੇ ਮੈਂ ਚਿੱਟਾ ਲਾਉਂਦਾ
ਤੈਨੂੰ ਕਿਹਨੇ ਲਵਾਤਾ? ਸੜਦੇ ਬੁੱਗੇ, ਗੰਦੀਆਂ ਚੀਜ਼ਾਂ ਨੇ। ਉਹ ਕੋਈ ਇਹਦੇ ਮੂੰਹ ਤੇ ਪਾਣੀ ਦੀ ਬਾਲਟੀ ਭਰ ਕੇ ਮਾਰੋ, ਇਹਦੀਆਂ ਅੱਖਾਂ ਖੁੱਲਣ।
ਰਿਹਾ ਓਏ ਹੋਏ ਹੋਏ, ਤੂੰ ਜ਼ਿੰਦਗੀ ਜਿਉਂਦੀ ਰਹੀ ਓਏ ਹੋਏ।
ਇੱਕ ਥੱਪੜ ਪੈ ਗਿਆ ਜੇ ਨਸ਼ਾ ਤੇ ਅੱਖਾਂ ਸਿੱਧੀਆਂ ਹੋ ਜਾਣਗੀਆਂ।
बात तो सही है।
ਇੱਕ ਅੱਖ ਨੂੰ ਜ਼ਿਆਦਾ ਨਸ਼ਾ ਹੋਇਆ ਲੱਗਦਾ।
ਉਹ ਪਾਉਂਦੀ ਪਿੱਤਲ ਦੇ ਗਹਿਣੇ, ਕੁੜਤੀ ਆ ਰੋਬਦੀ ਆ, ਅਣਖਾਂ ਦੀ ਪੱਟੀ ਅਣਖੀ ਤੇ ਸੋਭਦੀ ਆ। ਆਓ ਮੂਸੇ
ਮਾਮਾ, ਲੁਕੋ ਕੇ ਰੱਖ ਇਹਨਾਂ ਨੂੰ, ਕਿਸੇ ਨੇ ਡਾਕਾ ਮਾਰ ਲੈਣਾ। ਸਾਲਿਆ ਵਜ਼ੀਫਾ ਮਿਲਿਆ ਕਿ ਵਿਆਹ ਚੋਂ ਚੁੱਕ ਕੇ ਲੈ ਕੇ ਆਇਆ?
ਵਾਲੇ ਜੱਟ ਦੀ ਪਸੰਦ ਵੱਜ
ਸਰਕਾਰ ਵੱਲੋਂ ਆਈ ਕਣਕ ਦਾਲ ਬਾਹਰੋਂ ਬਾਹਰ ਵੇਚਤੀ। ਬੱਸ ਕਰ ਹੁਣ ਇਹਨੂੰ, ਆਪਣੇ ਪਿੱਛੇ ਪਾ ਲਾ, ਮਤਲਬ ਜੇਬ 'ਚ।
ਆ ਤੇ ਧੀ ਰਾਣੀ।
ਬਾਈ, ਮੈਨੂੰ ਤਾਂ ਤੇਲ ਪੱਲੀ ਦੇ ਲੱਗਦੇ ਆ। ਕਿਉਂ, ਸਹੀ ਕਿਹਾ?
ਪਾਗਲਪਨ ਲੱਗਦਾ।
ਇਹ ਪੱਕਾ ਰਾਤ ਦੀ ਡਿਊਟੀ ਤੇ ਹੋਣਾਗਾ।
और अभी तो रुको, क्लाइमैक्स अभी बाकी है।
ਮੈਨੂੰ ਤਾਂ ਉਹ ਪਾਗਲ ਲੱਗਦੇ ਆ ਜਿਨ੍ਹਾਂ ਨੇ ਤੈਨੂੰ ਰੱਖਿਆ। ਦੇਖੀ ਕਿਤੇ ਪਤੰਦਰਾ ਉਹਨਾਂ ਨੂੰ ਲੈਣੇ ਦੇ ਦੇਣੇ ਨਾ ਪੈ ਜਾਣ।
ਇਹ ਚਾਹਤ ਹੈ ਮੇਰੀ ਹੁਣ ਸਾਹਾਂ ਤੋਂ ਵੱਧ ਕੇ।
ਗਸ਼ਤੀ ਮੰਡਲ 'ਚ ਰਾਖੀ ਕਰਨ ਵਾਸਤੇ ਰੱਖਿਆ ਹੋਇਆ। ਸਿਕਿਉਰਿਟੀ ਵਾਲਿਆਂ ਨੂੰ ਬੇਨਤੀ ਹੈ, ਇਹਨੂੰ ਸਿਕਿਉਰਿਟੀ ਵਾਲਾ ਡੰਡਾ ਨਾ ਦੇ ਦਿਓ, ਇਹ ਮਿਸਯੂਜ਼ ਕਰੂਗਾ।
ਉਹ ਗੱਭਰੂ ਜੇ ਆਉਂਦੇ ਫਿਰਦੇ ਆ ਜਿਹੜਾ ਦੁਨੀਆ ਦਾ ਖਾਬ ਹੁੰਦਾ, ਉਹ ਸੜਕਾਂ ਤੇ ਐ ਫਿਰਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ।
ਸੜਕਾਂ ਤੇ ਇਹੀ ਫਿਰਦੇ ਆ ਹੁਣ, ਇਹਨਾਂ ਦਾ ਹੀ ਰਾਜ ਹੁੰਦਾ।
ਬਾਤ ਸਹੀ ਹੈ।
ਸੱਪ ਨੂੰ ਸੱਪ ਲੜੇ, ਫਿਰ ਜ਼ਹਿਰ ਕਿਹਨੂੰ ਚੜੇ।
ਨੀ ਸੜਕਾਂ ਤੇ ਐ ਫਿਰਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ, ਉਹ ਸੜਕਾਂ ਤੇ ਐ ਫਿਰਦੇ
ਰਾਤ ਨੂੰ ਆਪਸ ਵਿੱਚ ਲੁੱਲੇ ਪੜਾਉਣਗੇ ਇਹ।
और अभी तो रुको, क्लाइमैक्स अभी बाकी है।
ਹੁਣ ਇਹ ਨਹੀਂ ਪਤਾ ਰਾਤ ਨੂੰ ਕਿਹੜਾ ਥੱਲੇ ਕਿਹੜਾ ਉੱਤੇ।
ਆ ਜਿਵੇਂ ਪਿਓ ਦਾ ਰਾਜ ਹੁੰਦਾ।
ਦੋਵਾਂ ਦੀ ਬੁਣ ਚੋਂ ਚੰਗਾ ਖੂਨ ਨਿਕਲਿਆ ਹੋਣਾ।
ਧੜਕਣ ਤੇਜ਼ ਹੋ ਜਾਂਦੀ ਐ, ਕੋਈ ਕਰ ਵੀ ਕੀ ਸਕਦਾ ਏ, ਐ ਨਾ ਨੈਣ ਮਲਾਇਆ ਕਰ, ਬੰਦਾ ਮਰ ਵੀ ਸਕਦਾ
ਕੋਈ ਚੱਕਰ ਨਹੀਂ, ਡਾਕਟਰ ਸਮੈਲ ਤੋਂ ਤਾਰ ਪਵਾ ਦੇਵਾਂਗੇ। ਕਿੰਨੀ ਸੋਹਣੀ ਸੀ, ਕਿੰਨੀ ਬੁਰੀ ਬਣ ਗਈ।
ਏ, ਬੰਦਾ ਮਰ ਵੀ ਸਕਦਾ ਏ, ਬੰਦਾ ਮਰ ਵੀ
ਇਹੋ ਜਿਹੀ ਰੋਜ਼ ਰਾਤ ਨੂੰ ਸੁਪਨੇ 'ਚ ਡਰਾਉਣ ਆਉਂਦੀ ਹੁੰਦੀ ਆ। ਕਿੰਨਾ ਵਧੀਆ ਮਾਹੌਲ ਸੀ, ਭੈਣ ਕੱਢਤੀ ਸਾਰੇ ਮੂਡ ਦੀ ਦੰਦ ਦਿਖਾ ਕੇ।
ਸਕਦਾ ਏ, ਐ ਨਾ ਨੈਣ ਮਲਾਇਆ ਕਰ।
ਦੰਦ ਤਾਂ ਸੋਨੂ ਸ਼ੀਤੋ ਵਾਲੇ ਤੋਂ ਵੀ ਭੈੜੇ ਲਈ ਫਿਰਦੀ ਆ। ਇਹ ਤਾਂ ਸੱਚੀ ਬੰਦੇ ਮਾਰਨ ਵਾਲੀ ਤੱਕਣੀ ਆ।